ਤੇ ਇਸ ਟਾਈਮ ਜਿਹੜਾ ਤੁਸੀਂ ਇੰਟਰਵਿਊ ਕਰ ਰਹੇ ਆ, ਇਹ ਵੀ ਮੇਰੇ ਮੋਬਾਈਲ ਤੇ ਕਰ। ਸਿਆਣੇ ਕਹਿੰਦੇ ਵੀ ਕੱਖ ਸਾੜਿਆਂ ਕੋਲੇ ਨਹੀਂ ਬਣਦੇ। ਇੱਥੇ ਉਹ ਹਿਸਾਬ ਬਣਿਆ, ਕੋਈ ਬਾਬਾ ਸੀ ਤੇ ਉਹਦਾ ਬਿੱਲ ਆਇਆ ਇੱਕ ਯੂਨਿਟ। ਉਹ ਵਾਪਡਾ ਵਾਲਿਆਂ ਨੇ ਆ ਕੇ ਰੌਲਾ ਪਾ ਲਿਆ ਵੀ ਬਾਬਾ ਤੇਰਾ ਮੀਟਰ ਖਰਾਬ ਆ ਵੀ ਇੱਕ ਯੂਨਿਟ। ਉਹ ਕਹਿੰਦਾ ਪੁੱਤ ਮੇਰਾ ਕੋਈ ਬਲਬ ਹੀ ਇੱਕ। ਉਹ ਕਹਿੰਦੇ ਚਾਹੇ ਬਲਬ ਇੱਕ ਆ, ਵੀ ਤੂੰ ਮਿਣ ਕੇ ਇੱਕ ਯੂਨਿਟ ਸਾੜ। ਉਹ ਕਹਿੰਦਾ ਪੁੱਤ ਮੈਂ ਬਲਬ ਜਗਾਨਾ ਹੀ ਉਦੋਂ ਆ ਜਦੋਂ ਮੈਂ ਲਾਲਟੈਨ ਲੱਭਣੀ ਹੁੰਦੀ। ਤਸਵੀਰ ਸੋਹਣੀ ਲੱਗੀ ਤੁਹਾਡੀ।
ਇਹ ਇਹੀ ਕੱਪੜੇ ਆ।
ਮੈਂ ਆ ਸੂਟ ਇਸ ਟਾਈਮ ਨਵਾਂ ਪਾਇਆ ਮੈਂ। ਤੇ ਹਾਂਜੀ, ਨਹੀਂ ਨਹੀਂ, ਸਵਾਇਆ ਹੀ ਨਵਾਂ ਮੈਂ।
ਅੱਛਾ, ਧੋ ਕੇ? ਅੱਛਾ, ਧੋਇਆ ਨਹੀਂ?
ਨਹੀਂ, ਧੋਣ ਦੀ ਲੋੜ ਹੀ ਨਹੀਂ, ਸਵਾ ਨਵਾਂ ਸਵਾਇਆ ਤੇ ਵਾਲਾਂ ਦਾ ਸਟਾਈਲ ਬਾਈ ਨੇ ਬਣਾਇਆ ਸਵੇਰੇ ਤੜਕੇ ਮਸ਼ੀਨ ਨਾਲ।
ਆਏ ਨਾ- ਨਾਸਿਰ ਬਾਈ ਨੇ।
ਹਾਂਜੀ।
ਸਿਆਣੇ ਕਹਿੰਦੇ ਵੀ ਦੇਸੀ ਖੋਤਾ ਵਲੈਤੀ ਟੀਟਣੀ।
ਦੋ ਸਕਿੰਟ ਲੱਗਣੇ, ਜਹਾਜ਼ ਤੇ ਲੱਗਾ।
ਲੋ ਜੀ, ਇਹ ਫੋਨ ਕਹਿੰਦੇ ਜਹਾਜ਼ ਤੇ ਲੱਗਾ ਤੇ ਦੋ ਕੁ ਸਕਿੰਟ ਲੱਗਣਗੇ।
ਕਰੋ ਤੁਸੀਂ ਗੱਲਬਾਤ ਕਰੋ। ਤੁਹਾਡੇ ਨਾਲ ਨਾ ਕੱਲ ਦੇ ਅਸੀਂ ਫਿਰ ਤੁਰ ਰਹੇ ਹਾਂ, ਇੰਜ ਜਮਾ ਨਹੀਂ ਲੱਗਦਾ ਵੀ ਕਿ ਅਸੀਂ ਅਸੀਂ ਉੱਥੋਂ ਕੋਈ ਬੰਦਾ ਆਇਆ ਹੈ। ਅਸੀਂ ਆਏ ਹਾਂ ਚੜ੍ਹਦੇ Punjab ਵਾਲੇ ਪਾਸੋਂ, ਜ਼ਿਲ੍ਹਾ ਅੰਬਾਲਾ, ਰਿਆਸਤ ਪਟਿਆਲਾ।
ਅੱਛਾ।
Sunil Kataria ਇਹਨਾਂ ਦੇ ਚੈਨਲ ਦਾ ਨਾਮ ਆ ਤੇ ਉਹਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਇਹਨੂੰ ਸਾਇਲੈਂਟ ਕਰੋ।
ਹੂੰ
ਅਸਲਾਮ ਵਾਲੇਕਮ ਜੀ, ਅਸੀਂ ਇਸ ਟਾਈਮ Lahore 'ਚ ਬੈਠੇ ਹਾਂ, Lahore ਦੇ ਅ, ਇੱਕ ਹੋਟਲ 'ਚ ਬੈਠੇ ਹਾਂ ਤੇ ਧੰਨ ਭਾਗ ਸਾਡੇ ਵੀ ਬਾਬਾ ਨਜਮੀ ਸਾਹਿਬ ਨਾਲ ਸਾਡੀ ਮੁਲਾਕਾਤ ਹੋ ਗਈ, ਇਹਨਾਂ ਦੀ ਜ਼ਿਆਰਤ ਕਰਨ ਦਾ ਮੌਕਾ ਮਿਲਿਆ ਤੇ ਇਹਨਾਂ ਕੋਲੋਂ ਕੋਈ ਸਿੱਖਣ ਦਾ ਮੌਕਾ ਮਿਲਿਆ। ਕਿਉਂ ਇਹਨਾਂ ਮੈਨੂੰ ਅ, ਸ਼ਰਮ ਆ ਰਹੀ ਵੀ ਮੈਂ ਇਹਨਾਂ ਦਾ ਤਾਰਫ ਕਰਾਵਾਂ, ਇਹ ਕਿਸੇ ਤਾਰਫ ਦੇ ਮੁਹਤਾਜ ਨਹੀਂ, ਹਰ ਬੰਦਾ ਇਹਨਾਂ ਦੇ ਚਿਹਰੇ ਤੋਂ ਜਾਣਦਾ।
ਬਿਲਕੁਲ।
ਤੇ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਇਹ ਸਿਹਰੇ ਆ ਸਾਡੇ ਲਹਿੰਦੇ Punjab ਦੇ ਤੇ ਚੜ੍ਹਦੇ Punjab ਵਾਲਿਆਂ ਨੇ ਸਾਡੀ ਮੁਲਾਕਾਤ ਕਰਾਈ ਹੈ। ਸਾਡੇ ਆਪਣੇ ਕੋਲ ਤੇ ਉਹ ਸੁਨੀਲ ਸਾਡਾ Punjab, ਸਾਡਾ Punjab.
ਨਹੀਂ ਨਹੀਂ, ਨਾ ਚੜ੍ਹਦਾ ਨਾ ਲਹਿੰਦਾ, ਇਹ ਸਾਡਾ Punjab. ਜਿਵੇਂ ਬਾਬਾ ਜੀ ਬਾਬਾ ਜੀ ਕਹਿੰਦੇ ਹੁੰਦੇ ਕਿ ਇੱਕ ਹੈ Punjab.
ਹਾਏ, ਬਾਬਾ ਜੀ ਨੇ ਇੱਕ ਹੀ ਬਣਾ ਵੀ ਇੱਕ ਦਿੱਤਾ ਬਾਬਾ ਜੀ ਨੇ, ਬੜੇ ਬਹੁਤ ਬੜਾ ਹਿੱਸਾ ਬਾਬਾ ਨਜਮੀ ਸਾਹਿਬ ਦਾ ਅ, Punjab ਦੇ ਵਿੱਚ, ਮਾਂ ਬੋਲੀ ਦੇ ਵਿੱਚ।
ਜੀ ਬਿਲਕੁਲ ਬਿਲਕੁਲ ਜੀ। ਹੂੰ
ਤੇ ਸਾਡੇ ਨਾਲ ਬੈਠੇ ਆ Sunil Kataria ਸਾਹਿਬ।
ਕਰੀਏ ਜੀ, ਰਿਕਾਰਡਿੰਗ ਔਨ ਹੈ। ਲੋ ਜੀ, ਪੂਰੇ ਫੁੱਲ ਸਾਈਜ਼ ਫੋਨ ਤੇ, ਉਹ ਵੀ Anjum Saroya ਦਾ, ਉਹਦੇ ਤੇ ਇਹ ਰਿਕਾਰਡਿੰਗ ਹੋ ਰਹੀ ਹੈ।
ਹਾਂ,
Sunil Kataria ਹੋਰਾਂ ਦੇ ਚੈਨਲ ਤੇ ਤੁਸੀਂ, ਯਾਨੀ ਕਿ ਮੇਰੇ ਚੈਨਲ ਤੇ ਦੇਖ ਰਹੇ ਹੋ ਇਹਨਾਂ ਦੀ ਇੰਟਰਵਿਊ। Anjum Saroya ਨੂੰ ਬਹੁਤ ਪਿਆਰ ਮਿਲਦਾ ਹੈ Indian Punjab ਤੋਂ।
ਆਮੀਨ।
ਤੇ ਆਹ ਫੁੱਲ ਸਾਈਜ਼ ਕਹਾਣੀ ਕੀ ਹੈ?
ਹਾਂਜੀ, ਇਹ ਮੋਬਾਈਲ ਜੀ ਇਸ ਟਾਈਮ ਪੰਦਰਾਂ ਨੰਬਰ ਆ, ਇਸ ਤੋਂ ਬਾਅਦ ਨੰਬਰ ਕੋਈ ਨਹੀਂ ਆਇਆ।
ਆ ਬਸ ਆਉਣ ਵਾਲਾ ਹੈ ਕਹਿੰਦੇ, ਫਿਰ ਡੇਢ ਲੱਖ ਰੁਪਏ ਉਹਦੇ ਤੇ ਵੀ ਖਰਚਣਾ ਪੈਣਾ, ਪਰ ਇੱਥੇ ਤਾਂ ਚਾਰ ਲੱਖ ਹੀ ਹੋ ਜਾਣਾ ਮੈਨੂੰ ਲੱਗਦਾ ਘੱਟੋ ਘੱਟ।
ਨਹੀਂ, ਹਾਂਜੀ, ਨਹੀਂ ਹੁਣ ਫਿਲਹਾਲ ਦੀ ਘੜੀ ਕੋਈ ਨਹੀਂ ਆਇਆ, ਪੰਦਰਾਂ ਨੰਬਰ ਤੋਂ ਬਾਅਦ ਕੋਈ ਨਹੀਂ ਆਇਆ।
ਅੱਛਾ,
ਤੇ ਇਸ ਟਾਈਮ ਜਿਹੜਾ ਤੁਸੀਂ ਇੰਟਰਵਿਊ ਕਰ ਰਹੇ ਆ, ਇਹ ਵੀ ਮੇਰੇ ਮੋਬਾਈਲ ਤੇ ਕਰ ਰਹੇ
ਮੈਂ ਤਾਂ ਦੱਸਤਾ ਪਹਿਲਾਂ ਵੀ ਫੁੱਲ ਸਾਈਜ਼ ਫੋਨ ਤੇ ਹੋ ਰਹੀ ਹੈ ਤੇ ਰਾਣਾ ਜੱਬਾਰ ਖਾਨ ਸਾਹਿਬ ਸਾਡੇ ਨਾਲ ਨੇ ਕੈਮਰੇ ਦੇ ਪਿੱਛੇ, ਤੇ ਉਹਨਾਂ ਨੇ ਹੀ ਅੰਜੁਮ ਸਾਹਿਬ ਦੇ ਨਾਲ ਮੇਰੀ ਮੁਲਾਕਾਤ ਕਰਵਾਈ ਹੈ।
ਆ। ਚਲੋ, ਹਾਂਜੀ, ਹਾਂ ਹਾਂਜੀ, ਉਹਨਾਂ ਨੂੰ ਮੈਂ ਮਾੜਾ ਜਿਹਾ ਦਿਖਾ ਵੀ ਦਿੰਦਾ, ਇੱਕ ਮਿੰਟ ਲੱਗਣਾ ਮੇਰਾ।
ਰਾਣਾ ਲੈ ਮੈਂ ਹੀ ਦਿਖਾ ਦਿੰਦਾ। ਲਓ ਜੀ, ਇਹ ਨੇ ਰਾਣਾ ਜੱਬਾਰ ਖਾਨ ਸਾਹਿਬ।
ਹਾਂ,
ਬਹੁਤ ਬਹੁਤ ਸਵਾਗਤ ਭਾਈਜਾਨ ਤੁਹਾਡਾ ਵੀ।
ਚਲੋ ਇੱਦਾਂ ਲੈ, ਹਾਂ ਉਹ ਵੀ,
ਲਓ ਜੀ, ਵਾਪਸ ਆ ਗਏ ਹੁਣ Anjum Saroya ਸਾਹਿਬ। ਅੰਜੁਮ ਸਾਹਿਬ, ਖੇਤੀਬਾੜੀ ਦਾ ਕੀ ਹਾਲ ਹੈ ਤੁਹਾਡੇ ਪਾਸੇ?
ਹਾਂਜੀ ਠੀਕ ਠਾਕ।
ਵੱਟਾਂ ਤੇ ਬਹਿ ਕੇ ਜਿਹੜੀ ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਕਸਮ ਨਾਲ ਬਹੁਤ ਪਿਆਰ ਕਰਦੇ ਸਾਰੇ ਤੁਹਾਡੇ।
ਹਾਂਜੀ ਹਾਂਜੀ ਹਾਂਜੀ, ਇਹ ਜੀ ਬਸ ਮੈਂ ਆਪਣੀ ਉੱਥੇ ਕੋਈ ਦੱਸਦਾ ਰਹਿੰਦਾ, ਇਹ ਜਿਹੜੀ ਕੋਈ ਤਾਜ਼ੀ ਸੂਰਤ ਹਾਲ ਹੁੰਦੀ ਨਾ, ਉਹ ਮੈਂ ਲੋਕਾਂ ਨੂੰ ਦੱਸਦਾ ਰਹਿੰਦਾ।
ਹੂੰ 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 ਤੇ ਸੋਲਾਂ ਬਾਰਾਂ ਦੇ ਇੱਧਰ ਕੀ ਹਾਲ ਹੈ, ਉਹ ਵੀ ਦੱਸੋ ਨਾ।
ਸੋਲਾਂ ਦਰੀ ਜਿਹੜੀ ਆ ਉਹ ਝੂਰੇ ਮਿਸਤਰੀ ਵਾਲੀ, ਉਹ ਜਾ ਹੁਣ ਉਹਨੂੰ ਮੈਂ ਜਾ ਕੇ ਇੱਥੋਂ ਦੁਬਾਰਾ ਹੁਣ ਪਲਸਤਰ ਪਲੂਸਤਰ ਕਰਨਾ।
ਆਹੋ, ਹਾਂ, ਤੇ ਅਗਲੀ ਵਾਰ ਅਗਲੀ ਵਾਰ ਜਦੋਂ ਤੁਹਾਡੇ ਕੋਲ ਉੱਥੇ ਆਏਗੀ ਤੇ ਉੱਥੇ ਬਾਹਰ ਸੁਆ ਕੇ ਕਹੇ ਨਾ ਹੋਵੇ ਕਿ ਕੰਬਲ ਕੁੰਬਲ ਨਾ ਦਿਓ ਤੁਸੀਂ ਠੰਡ 'ਚ ਸਾਨੂੰ, ਠੰਡ 'ਚ ਨਾ ਮਾਰ ਦਿਓ।
ਹੁਣ ਗਰਮੀਆਂ ਆ ਗਈਆਂ ਹੁਣ ਅਸਰ। ਹਾਂਜੀ, ਨਹੀਂ ਨਹੀਂ, ਉਹਦਾ ਹੁਣ ਬੰਦ ਕਰਾਂਗੇ, ਇੰਤਜ਼ਾਮ ਕਰਾਂਗੇ।
ਅੱਛਾ, ਮਤਲਬ ਮਾਡਰਨ ਕਰ ਦੇਣਾ ਉਹਨੂੰ।
ਹਾਂਜੀ। ਹਾਂ।
ਤੇ Anjum Saroya ਨਹੀਂ ਮਾਡਰਨ ਹੋਇਆ, ਕੀ ਗੱਲ ਹੈ? ਫੁੱਲ ਸਾਈਜ਼ ਫੁੱਲ ਸਾਈਜ਼ ਆਈਫੋਨ ਦਾ ਉਹ ਤਾਂ ਲੈ ਲਿਆ ਪੰਦਰਾਂ ਪ੍ਰੋ, ਪਰ ਵੈਸੇ ਨਹੀਂ ਮੈਨੂੰ ਲੱਗਦਾ ਮਾਡਰਨ ਹੋਏ ਤੁਸੀਂ, ਹੈ ਨਾ?
ਨਹੀਂ ਮੈਂ ਹਾਂ ਹਾਂ ਹਾਂਜੀ। ਨਹੀਂ, ਮਾਡਰਨ ਹੋਏ ਆ, ਸੂਟ ਇਸ ਟਾਈਮ ਨਵਾਂ ਪਾਇਆ ਮੈਂ।
ਅੱਛਾ, ਧੋ ਕੇ?
ਤੇ ਹਾਂਜੀ, ਨਹੀਂ ਨਹੀਂ, ਸਵਾਇਆ ਹੀ ਨਵਾਂ ਮੈਂ।
ਅੱਛਾ, ਧੋਇਆ ਨਹੀਂ?
ਨਹੀਂ, ਧੋਣ ਦੀ ਲੋੜ ਹੀ ਨਹੀਂ, ਸਵਾ ਨਵਾਂ ਸਵਾਇਆ ਤੇ ਵਾਲਾਂ ਦਾ ਸਟਾਈਲ ਬਾਈ ਨੇ ਬਣਾਇਆ ਸਵੇਰੇ ਤੜਕੇ ਮਸ਼ੀਨ ਨਾਲ।
ਆਏ ਨਾ- ਨਾਸਿਰ ਬਾਈ ਨੇ?
ਹਾਂਜੀ।
ਕਿਆ ਬਾਤ ਹੈ। ਕਿਹਦੇ ਨਾਲ? ਮਿਸ਼ਰੀ ਨਾਲ?
ਮਸ਼ ਹਾਂ।
ਮਿਸ਼ਰੀ ਨਾਲ ਕਿ ਮਸ਼ੀਨ ਨਾਲ?
ਮਸ਼ੀਨ ਨਾਲ, ਤੁਹਾਡੇ ਤਾਂ ਓਨੇ ਵਾਲ ਨਹੀਂ ਹੈ। ਉਹ ਫੂਕ ਵਾਲੀ ਮਸ਼ੀਨ ਨਾਲ।
ਉਹ ਬਲੋਰ?
ਬਲੋਰ ਨਾਲ।
ਅੱਛਾ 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 ਅੱਛਾ।
ਹਾਂਜੀ, ਤੇ ਅਸੀਂ ਜਾਣਾ ਵਾਹਗਾ ਬਾਰਡਰ, ਅੱਜ ਸਾਡੇ ਉੱਥੇ।
ਮਹਿਮਾਨ ਆ ਰਹੇ?
ਹਾਂਜੀ, ਪ੍ਰਾਹੁਣੇ ਆ ਰਹੇ ਜੀ।
ਅੱਛਾ, ਤੇ ਫਿਰ ਮਹਿਮਾਨਾਂ ਦਾ ਜਿਵੇਂ ਆਉਣਾ ਜਾਣਾ ਲੱਗਿਆ ਰਹਿੰਦਾ ਵਾਹਗਾ ਤੋਂ, ਤੇ ਕੀ ਜਜ਼ਬਾਤ ਕੀ ਹੁੰਦੇ ਜਦੋਂ ਤੁਹਾਡੇ ਕੋਲ ਮਹਿਮਾਨ ਉੱਥੇ ਬਾਰਾਦਰੀ ਵੀ ਆ ਕੇ, ਬਾਰਾਦਰੀ ਮੈਂ ਮੈਂ ਬਾਰਾਂ ਮੈਂ ਬਾਰਾਦਰੀ ਕਹੀ ਹੈ ਨਾ ਕਿਉਂਕਿ ਪਟਿਆਲੇ ਵੀ ਬਾਰਾਦਰੀ ਹੈ, ਜਲੰਧਰ ਵੀ ਬਾਰਾਦਰੀ ਹੈ, ਪਰ ਤੁਹਾਡੀ ਸੋਲਾਂ ਦਰੀ ਹੈ।
ਹਾਂਜੀ ਹਾਂਜੀ। ਹਾਂ, ਬਹੁਤ ਚੰਗਾ ਲੱਗ ਸੋਲਾਂ ਦਰੀ, ਲਾਇਲਪੁਰ ਸੋਲਾਂ ਦਰੀ।
ਹਾਂ, ਤੇ ਉਹ ਅ, ਜਦੋਂ ਮਹਿਮਾਨ ਆਉਂਦੇ ਆ, ਕਿਉਂਕਿ ਜਜ਼ਬਾਤ ਤਾਂ ਉਹੀ ਨੇ ਅੰਦਰ, Punjab ਇੱਕੋ ਹੀ ਹੈ।
ਹਾਂ। ਨਹੀਂ ਨਹੀਂ, ਬਹੁਤ ਚੰਗਾ ਲੱਗ Punjab ਇੱਕ ਹੀ ਹੈ, ਬਹੁਤ ਚੰਗਾ ਲੱਗਦਾ। ਮੈਂ ਤਾਂ ਤੁਹਾਨੂੰ ਉਡੀਕਦਾ ਰਿਹਾ, ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਉੱਥੇ ਆਉਣਾ। ਕੀ ਬਣਿਆ?
ਨਹੀਂ ਨਹੀਂ ਨਹੀਂ, ਮੇਰਾ ਵੀਜ਼ਾ Lahore ਦਾ ਹੈ, ਤੇ ਜਦੋਂ ਕਿਤੇ ਹੋਰ ਇਲਾਕਿਆਂ ਦਾ ਵੀਜ਼ਾ ਮਿਲੇਗਾ ਅਗਲੀ ਵਾਰ, ਕਿਉਂਕਿ ਮੈਂ ਪਹਿਲੀ ਦਫਾ ਆਇਆ।
ਅੱਛਾ। ਅੱਛਾ, ਇਹਦੇ ਤੇ ਲਿਖਿਆ ਹੁੰਦਾ ਵੀਜ਼ੇ ਤੇ?
ਹਾਂ ਹਾਂ, Lahore ਓਨਲੀ ਲਿਖਿਆ ਹੁੰਦਾ ਨਾ।
Lahore ਤੱਕ ਦਾ।
Lahore, Lahore Lahore ਹੈ।
ਹੂੰ। Lahore ਜੀ, ਕਿਆ ਬਾਤ ਆ।
ਬਹੁਤ।
ਤੇ ਬੜਾ ਚੰਗਾ ਲੱਗਦਾ ਜੀ ਜਦੋਂ ਤੁਹਾਡੇ ਵਰਗੇ ਭਰਾ ਇੱਜ਼ਤ ਦਿੰਦੇ ਆ।
ਹੂੰ
ਤੇ ਉੱਥੇ ਦੇਖੋ, ਇਹ ਕੈਮਰੇ ਦਾ ਕਮਾਲ ਆ।
ਹੂੰ
ਕਦੀ ਸੋਚਿਆ ਵੀ ਨਹੀਂ ਸੀ ਵੀ ਇੱਦਾਂ ਉਹ ਬੰਦਿਆਂ ਦੇ ਦਰਸ਼ਨ ਹੋਣਗੇ।
ਹੂੰ
ਹੈਂ।
ਬਿਲਕੁਲ, ਅਸੀਂ ਵੀ ਨਹੀਂ ਸੋਚਿਆ ਸੀ, ਪਰ ਇਹ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਜੁੜੇ, ਮੁਹੱਬਤ ਤੇ ਅਮਨ ਦਾ ਸੁਨੇਹਾ ਲੈ ਕੇ ਤੇ ਅੱਜ ਇੱਥੇ ਬੈਠੇ।
ਹਾਂ। ਹਾਂਜੀ। ਹਾਂ, ਅੱਜ ਇੱਥੇ ਬੈਠੇ ਆ।
ਵਾਹ।
ਨਹੀਂ ਤੁ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਜੀ, ਤੁਹਾਡੇ ਦੇਖਦੇ ਤੁਹਾਡੇ।
ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬਹੁਤ ਸੋਹਣਾ ਕੰਮ ਕਰ ਰਹੇ ਹੋ।
ਹਾਂਜੀ।
ਕੋਈ ਗੱਲ ਤਾਂ ਸੁਣਾ ਦਿਓ ਨਾ ਮੇਰੇ ਵਿਊਅਰਸ ਨੂੰ।
ਹਾਂਜੀ, ਗੱਲ ਗੱਲਾਂ ਆਪਾਂ ਕਰ ਰਹੇ ਹਾਂ, ਕੋਈ ਗੱਲ ਵਿੱਚ ਫਿਰ ਆਂਦੀ ਹੈ, ਫਿਰ ਕੋਈ ਸੁਣਾਉਂਦੇ ਹਾਂ।
ਉਹ ਗਵਸਕਰ ਵਾਲੀ ਗੱਲ ਤਾਂ ਸੁਣਾ ਦਿਓ ਫਿਰ, ਰਾਤ ਵਾਲੀ।
ਹੈਂ?
ਗਵਸਕਰ ਵਾਲੀ ਗੱਲ।
ਗਵਾਸਕਰ ਤਾਂ ਤੁਹਾਡਾ ਨਾਮ ਆ।
ਆਹ ਦੇਖੋ, ਇਹ ਬੰਦੇ ਨੇ ਕੀ ਕੀਤਾ।
ਹੂੰ।
ਕੱਲ ਅਸੀਂ ਰਾਣਾ ਸਾਹਿਬ ਅਸੀਂ ਗਏ ਆ ਕਿਲਾ ਤੇ ਫਿਰ ਹਵੇਲੀ ਖਾਣਾ ਖਾਧਾ। ਖਾਣਾ ਖਾ ਕੇ ਤੇ ਰਾਣਾ ਸਾਹਿਬ ਸਾਨੂੰ ਛੱਡਣ ਆਏ ਹੋਟਲ ਦੇ ਬਾਹਰ, ਤੇ ਉੱਥੇ ਮੁੰਡੇ ਆ ਗਏ ਕੁਛ। ਤੇ ਉਸ ਤੋਂ ਪਹਿਲਾਂ ਦੀ ਗੱਲ ਇਹ ਹੋਈ ਕਿ ਮੈਂ ਸਾਰਿਆਂ ਦੇ ਨਾਮ ਦੱਸ ਰਿਹਾ ਵੀ ਇਹ ਗੁਰਤੇਜ ਸਿੰਘ ਜੀ ਨੇ, ਇਹ ਕੁਲਵੀਰ ਗੋਜਰਾ ਨੇ, ਇਹ ਸਿਮਰਨ ਨੇ ਤੇ ਮੈਂ Sunil Kataria. ਤੇ ਮੁੰਡੇ ਆਉਂਦੇ ਜਿਹੜੇ ਤਿੰਨ ਚਾਰ, ਕਹਿੰਦੇ ਇਹਨਾਂ ਨੂੰ ਪਛਾਣ ਲਿਆ?
ਹਾਂ। ਹੂੰ।
ਤੇ ਕਹਿੰਦੇ ਵੀ ਫੋਟੋ ਕਰਾਉਣੀ ਹੈ, ਵੀਡੀਓ ਬਣਾਉਣੀ ਹੈ।
ਹੂੰ।
ਤੇ ਉਦੋਂ ਮੈਨੂੰ ਕਹਿੰਦੇ ਸੁਨੀਲ ਗਵਾਸਕਰ ਹੈ ਨਾਮ ਤੁਹਾਡਾ, ਦੱਸੋ। ਇਹ ਗੱਲ ਬਣੀ ਨਹੀਂ ਵੈਸੇ।
ਨਹੀਂ, ਮੈਂ ਤੁਹਾਡਾ ਤਾਰਫ ਕਰਾਇਆ ਸੀ, ਮੈਨੂੰ ਥੋੜ੍ਹਾ ਜਿਹਾ ਅਖੀਰਲਾ ਲਫ਼ਜ਼ ਭੁੱਲ ਗਿਆ।
ਹਾਂ
ਤੇ ਉਹ ਮੈਂ ਫਿਰ ਉਹਨਾਂ ਨੂੰ ਤੁਹਾਡਾ ਤਾਰਫ ਕਰਾਇਆ।
ਹਾਂ, ਤਾਰੁਫ਼ ਵੀ ਦੱਸੋ ਕਿਵੇਂ ਕਰਾਇਆ।
ਤੇ ਉਹ ਤੁਹਾਡੇ ਮੈਂ ਤੁਹਾਨੂੰ ਸੁਨੀਲ ਗਵਾਸਕਰ ਕਹਿ ਦਿੱਤਾ, ਤੇ ਜਿਹੜਾ ਇਹਨਾਂ ਦੇ ਨਾਮ ਤੇ ਅਖੀਰ ਤੇ ਲਾਣਾ ਸੀ ਕਟਾਰੀਆ, ਉਹ ਫਿਰ ਉਹਨਾਂ ਨੇ ਚੈਨਲ ਦਾ ਨਾਮ ਮੈਂ ਕਟਾਰੀਆ ਦੱਸਤਾ।
ਹੂੰ। ਅੱਛਾ
ਤੁਹਾਨੂੰ ਪੁੱਛਣਾ ਸੀਗਾ ਵੀ ਅ, ਅ, ਤੁਸੀਂ ਆਏ ਆ ਇੱਥੇ ਸਾਡੇ ਕਾਨਫਰੰਸ ਦੇ ਉੱਤੇ, Punjabi ਦੇ ਉੱਤੇ, ਤੇ ਪੂਰੀ ਦੁਨੀਆ ਦੇ ਵਿੱਚ ਕਾਨਫਰੰਸ ਹੋ ਰਹੀ, ਤਸਵੀਰ ਸੋਹਣੀ ਲੱਗੀ ਤੁਹਾਡੀ।
ਜੀ। ਇਹ ਇਹੀ ਕੱਪੜੇ ਆ।
ਅੱਛਾ, ਵਾਹ ਜੀ।
ਹਾਂ,
ਤੇ ਤੁਹਾ- ਤੁਹਾਡਾ ਉੱਥੇ ਪਿਛੋਕੜ ਆਪਣਾ ਦੱਸ ਦਿਓ ਸਾਨੂੰ।
ਪੁੱਛੋ ਪੁੱਛੋ। ਅ ਮੇਰਾ ਪਿਛੋਕੜ Ferozepur ਦਾ ਹੈ।
ਹਾਂ
ਇੱਥੋਂ ਜਦੋਂ ਆਪਾਂ ਕਸੂਰ Ferozepur ਰੋਡ ਜਾਂਦੇ ਹਾਂ, ਗੰਡਾ ਸਿੰਘ ਬਾਰਡਰ ਇੱਧਰੋਂ ਪੈਂਦਾ ਤੇ ਸਾਡੇ ਉਧਰ ਹੁਸੈਨੀ ਵਾਲਾ ਬਾਰਡਰ ਹੈ, ਤੇ ਉੱਥੋਂ ਗਿਆਰਾਂ ਕਿਲੋਮੀਟਰ ਤੇ ਮੇਰਾ ਸ਼ਹਿਰ ਹੈ Ferozepur.
ਹਾਂ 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 ਹਾਂਜੀ ਹਾਂਜੀ ਹਾਂ ਮਾਸ਼ਾਅੱਲਾ।
ਤੇ ਮੇਰੀ ਅ, ਪੜ੍ਹਾਈ ਗ੍ਰੈਜੂਏਸ਼ਨ ਤੱਕ ਉੱਥੋਂ ਹੋਈ। ਫਿਰ ਮੈਂ ਪਟਿਆਲੇ Punjabi ਯੂਨੀਵਰਸਿਟੀ 'ਚ ਗਿਆ, ਐਮ ਏ ਮੇਰੀ ਉੱਥੋਂ ਹੋਈ, ਐਮ ਫਿਲ ਹੋਈ ਫਿਲਮ ਤੇ ਮੀਡੀਆ ਸਟੱਡੀਜ਼ ਦੇ ਵਿੱਚ।
ਹੂੰ
ਫਿਰ ਅੱਗੇ ਮੈਂ ਮੁਖ਼ਤਲਿਫ ਟੀ ਵੀ ਚੈਨਲਾਂ ਨਾਲ ਕੰਮ ਕੀਤਾ, ਐਂਕਰਿੰਗ ਕੀਤੀ, ਕਰ ਰਿਹਾ, ਰੇਡੀਓ ਕੀਤਾ, ਬਸ ਇਹੀ ਕੁਝ ਸਿਲਸਿਲਾ ਹੈ। ਤੇ ਹੁਣ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਜੁੜੇ ਹਾਂ।
ਮਾਸ਼ਾਅੱਲਾ ਮਾਸ਼ਾਅੱਲਾ। ਹੂੰ, ਪੜ੍ਹ ਲਿਖ ਕੇ ਜੀ ਦੇਖੋ ਬੜਾ ਕੁਝ ਕਰ ਰਹੇ ਸੁਨੀਲ।
ਹੂੰ ਤੇ ਤੁਸੀਂ ਤੇ ਤੁਸੀਂ ਆਪਣੇ ਬਾਰੇ ਦੱਸ ਦਿਓ।
ਹਾਂਜੀ, ਮੈਂ ਜੀ ਉੱਥੇ ਲਾਇਲਪੁਰ ਦੇ ਲਾਗੇ ਤਹਿਸੀਲ ਸਮੁੰਦਰੀ ਆ, ਉਹਦੇ ਲਾਗੇ ਪਿੰਡ ਆ ਚੱਕ ਨੰਬਰ ਚਾਰ ਸੌ ਬਵੰਜਾ ਗਾਬੇ ਮੰਡੀ ਰਹਿਮੇ ਸ਼ਾਹ।
ਹੂੰ ਅੱਛਾ, ਹਾਂ, ਰਮੇਸ਼ ਸ਼ਾਹ।
ਪੁਰਾਣਾ ਪਿੰਡ ਆ ਜੀ, ਉੱਨੀ ਸੌ ਇੱਕ ਤੋਂ ਪਹਿਲਾਂ ਦਾ ਆਬਾਦ ਆ।
ਹੂੰ ਹੂੰ
ਤੇ ਅਸੀਂ ਆਏ ਆ ਚੜ੍ਹਦੇ Punjab ਵਾਲੇ ਪਾਸੋਂ, ਅ, ਜ਼ਿਲ੍ਹਾ ਅੰਬਾਲਾ, ਰਿਆਸਤ ਪਟਿਆਲਾ, ਤਹਿਸੀਲ ਨਾਰਾਇਣਗੜ੍ਹ।
ਅੱਛਾ, ਹਰਿਆਣਾ, Punjab ਹਰਿਆਣਾ ਦੇ ਬਾਰਡਰ ਤੇ ਅੰਬਾਲਾ।
ਹਰਿਆਣਾ ਹੁਣ ਹੋਇਆ ਜੀ ਉਹ।
ਅੱਛਾ, ਪਹਿਲਾਂ ਤਾਂ ਇੱਕੋ ਹੀ ਸੀ ਨਾ?
ਹਾਂਜੀ, ਤੇ ਤਹਿਸੀਲ ਨਾਰਾਇਣਗੜ੍ਹ, ਉੱਥੇ ਪਿੰਡ ਬਕਨੌਰ।
ਹਾਂ। ਅੱਛਾ।
ਹਾਂਜੀ, ਸ- ਅ, ਉੱਥੋਂ ਅਸੀਂ ਆਏ ਹਾਂ।
ਹੂੰ ਤੇ ਆਪਣੇ ਪਰਿਵਾਰ ਬਾਰੇ ਵੀ ਦੱਸੋ। ਉਦੋਂ ਵੀ ਇੱਥੇ ਜ਼ਿਮੀਂਦਾਰ ਸੀਗੇ ਜਦੋਂ ਆਏ ਨੇ ਤਾਂ ਖੇਤੀਬਾੜੀ ਦਾ ਹੀ ਸੀਗਾ?
ਖੇਤੀਬਾੜੀ।
ਹੂੰ
ਉੱਥੇ ਵੀ ਪਿਛਾਂ ਵੀ ਸਾਡੇ ਕੋਲ ਜ਼ਮੀਨ ਸੀ, ਉਹਦੇ ਵੱਟੇ ਸਾਨੂੰ ਇੱਥੇ ਵੀ ਜ਼ਮੀਨ ਮਿਲੀ।
ਹੂੰ ਅੱਛਾ।
ਤੇ ਅਸੀਂ ਉਹੀ ਖੇਤੀਬਾੜੀ ਕਰਦੇ ਹਾਂ, ਮਾਲ ਡੰਗਰ ਰੱਖਿਆ, ਕੋਈ ਪੰਜ ਸੱਤ ਮੱਝਾਂ, ਕੋਈ ਪੰਜ ਸੱਤ ਗਾਵਾਂ, ਤੇ ਆਪਣਾ ਕੋਈ ਸਬਜ਼ੀ ਸੁਬਜ਼ੀ ਲਾਈ ਆ ਤੇ ਇੱਦਾਂ।
ਅੱਛਾ। ਹੂੰ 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 ਤੇ ਹੁਣ ਪ੍ਰੋ ਮੈਕਸ ਕਦੋਂ ਲੈਣਾ ਨਵਾਂ?
ਇਹ ਨਵਾਂ ਹੀ ਆਇਆ ਇਸ ਟਾਈਮ, ਇਸ ਤੋਂ ਬਾਅਦ ਕੋਈ ਨਹੀਂ ਆਇਆ ਪੰਦਰਾਂ ਨੰਬਰ ਤੋਂ ਬਾਅਦ।
ਇਹ ਕਿੰਨੇ ਦਾ ਇੱਥੇ ਕਿ ਬਾਹਰੋਂ ਆਇਆ?
ਇਹ ਬਾਹਰੋਂ ਆਇਆ।
ਅੱਛਾ, ਗਿ- ਤੋਹਫਾ ਆਇਆ। ਕਿਆ ਆਏ ਹਾਏ ਹਾਏ, ਨਾਸਿਰ ਭਾਈ, ਕਿਆ ਬਾਤ ਹੈ, ਕਿਆ ਬਾਤ।
ਹਾਂ, ਬਾਈ ਲੈ ਕੇ ਆਇਆ ਸੀ। ਹਾਂ।
ਨਾਸਿਰ ਭਾਈ ਨਾਲ ਬਹੁਤ ਪਿਆਰ ਹੈ ਨਾ ਤੁਹਾਡਾ?
ਹਾਂਜੀ, ਬਾਈ ਨਾਲ।
ਹੂੰ ਉਹ ਸਾਰਿਆਂ ਨੂੰ ਪਿਆਰ ਬਹੁਤ ਕਰਦੇ ਆ, ਜਿੰਨਾ ਉਹ ਜਿੰਨਾ ਉਹ ਵਕਤ ਕੱਢਦੇ ਆ, ਜਿਵੇਂ ਹੁਣ ਅਸੀਂ ਵੀ ਆਏ ਜਾਂ ਕੋਈ ਵੀ ਉੱਧਰੋਂ ਆਉਂਦਾ ਹੈ ਜਾਂ ਬਾਹਰੋਂ ਵੀ ਕਈ ਯਾਤਰੀ ਆਉਂਦੇ ਆ, ਤੇ ਬਹੁਤ ਪਿਆਰ ਕਰਦੇ, ਬਹੁਤ ਵਕਤ ਕੱਢਦੇ ਆ।
ਹਾਂਜੀ। ਹਾਂ ਹਾਂ ਬਸ ਦੇਖੋ ਜੀ, ਜਿਹੜੇ ਹੁਣ ਇਸ ਟਾਈਮ ਅਸੀਂ ਚਾਰ ਚਾਰ ਪੰਜ ਜਣੇ Punjabi ਦੇ ਵਿੱਚ ਅ, ਬਣਾ ਰਹੇ ਨਾ ਫਿਲਮਾਂ, ਵੀਡੀਓ, ਗੱਲਬਾਤ ਕਰਦੇ ਹਾਂ।
ਹੂੰ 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 ਹੂੰ
ਵਕਾਰ ਭਿੰਡਰ ਸਾਹਿਬ ਆ, ਜ਼ੇਬੀ ਹੰਜਰਾ ਸਾਹਿਬ, ਮਾਸ਼ਾਅੱਲਾ ਕਿਆ ਬਾਤ ਆ। ਮੈਂ ਹੋ ਗਿਆ ਬਾਈ ਨਾਸਰ, ਇਹ ਬਾਈ ਨਾਸਰ ਸਾਰਿਆਂ ਨੂੰ ਸਪੋਰਟ ਕਰਦਾ।
ਹਾਂ, ਸੈਮੀ ਵੀ ਆ।
ਹਾਂ, ਸੈਮੀ ਹੋ ਗਿਆ, ਅ, ਸ਼ਹਿਜ਼ਾਦ ਜੋਈਆ ਸਾਹਿਬ ਹੋ ਗਏ, ਇੱਕ ਉਸਾਮਾ ਹੈਗਾ ਅ, ਅ, ਕਿਸ਼ਤੀਆਂ ਦਾ, ਫਰੂਟ ਮੰਡੀ ਵਾਲਾ, ਮਾਸ਼ਾਅੱਲਾ ਬੜਾ ਸੋਹਣਾ ਬੋਲਦਾ, ਸੋਹਣੀ।
ਹੂੰ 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 ਅੱਛਾ ਅੱਛਾ। ਹਾਂ, ਉਹ ਬਹੁਤ ਵਾਇਰਲ ਉਹ ਵੀ ਫਰੂਟ ਮੰਡੀ ਵਾਲਾ।
ਹਾਂ, ਬਹੁਤ ਸੋਹਣਾ ਬੋਲਦਾ, Punjabi ਬੜੀ ਸੋਹਣੀ ਬੋਲਦਾ।
ਹਾਂ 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 ਹਾਂ, ਉਹ ਕਹਿੰਦਾ ਪੰਜ, ਸਵਾ ਪੰਜ, ਸਾਢੇ ਪੰਜ, ਪੌਣੇ ਛੇ, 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 ਸਵਾ ਛੇ, ਸਾਢੇ ਛੇ, ਬੋਲੀ ਲਾਉਂਦਾ ਨਾ ਉਹ।
ਹਾਂ ਆ ਆ ਆ ਹਾਂ, ਬੋਲੀ ਲਾਂਦਾ।
ਹਾਂ,
ਹਾਂਜੀ, ਤੇ ਉਹ ਮੇਰੇ ਤੋਂ ਥੋੜ੍ਹਾ ਜਿਹਾ ਗਾਂਹ ਰਹਿੰਦਾ ਉਹ।
ਤੇ ਉਹਨਾਂ ਨੂੰ ਵੀ ਬੁਲਾਓ Lahore.
ਉਹਨੂੰ ਇਨਸ਼ਾਅੱਲਾ ਬੁਲਾਣਾ ਜੀ ਇੱਥੇ। ਹੁਣ ਇਹ ਅ, ਤਾਂ ਮੈਨੂੰ ਟੈਲੀਫੋਨ ਤੁਹਾਡਾ ਗਿਆ ਨਹੀਂ ਤੇ ਮੈਂ ਉਹਨੂੰ ਲੈ ਕੇ ਆਉਣਾ।
ਨਹੀਂ, ਅੱਜ ਹੁਣ ਹੋ ਗਈ ਸੱਤ ਮਾਰਚ, ਅਸੀਂ ਹੈਗੇ ਨੌਂ ਮਾਰਚ ਤੱਕ।
ਹੂੰ। ਅੱਛਾ।
ਅੱਠ ਮਾਰਚ ਅਸੀਂ ਕੱਲ੍ਹ ਜਾਣਾ ਨਨਕਾਣਾ ਸਾਹਿਬ ਤੇ ਨੌਂ ਮਾਰਚ ਅਸੀਂ ਜਾਣਾ ਕਰਤਾਰਪੁਰ ਸਾਹਿਬ, ਤੇ ਇਸ ਕਰਕੇ ਵਕਤ ਘੱਟ ਹੈ।
ਹਾਂ ਹਾਂ। ਹੂੰ ਹੂੰ।
ਤੇ ਤੁਸੀਂ ਉਹਨਾਂ ਨੂੰ ਬੁਲਾ ਲਓ, ਦੁਪਹਿਰ ਤੋਂ ਬਾਅਦ ਪਹੁੰਚ ਜਾਣ ਤੇ ਫਿਰ ਸ਼ਾਮੀ ਉਹਨਾਂ ਨਾਲ ਵੀ ਮੁਲਾਕਾਤ ਹੋ ਜਾਏਗੀ।
ਅੱਛਾ, ਤੇ ਉਹ ਟੈਲੀਫੋਨ ਨੰਬਰ ਆਪਾਂ ਹੁਣੇ ਕਰ ਦਿੰਦੇ ਕਾਲ।
ਬਸ ਤੁਸੀਂ ਉਹਨਾਂ ਨੂੰ ਕਾਲ ਕਰੋ ਤੇ ਫਿਰ ਉਹਨਾਂ ਨਾਲ ਵੀ ਮੁਲਾਕਾਤ ਕਰੀਏ।
ਠੀਕ ਆ।
ਵਾਅਦਾ ਹੋ ਗਿਆ।
ਹਾਂਜੀ ਹਾਂਜੀ, ਮੈਂ ਤੁਹਾਡੇ ਵੀਡੀਓ ਵੀਡੀਓ ਦੇ ਵਿੱਚ।
ਚਲੋ, ਕਰੋ ਕੋਈ ਗੱਲ, ਕੋਈ ਦੱਸੋ।
ਹਾਂਜੀ, ਤੁਸੀਂ ਗੱਲ ਕਰੋ, ਉਨੀ ਦੇਰ ਮੈਂ ਨੰਬਰ ਮਿਲਾਨਾ।
ਲਓ ਜੀ, ਇਹ ਹੁਣ ਚਿਸ਼ਤੀ ਸਾਹਿਬ, ਚਿਸ਼ਤੀ ਨਾਮ ਹੈ ਉਹਨਾਂ ਦਾ ਪੂਰਾ?
ਹਾਂਜੀ।
ਚਿਸ਼ਤੀ ਨੂੰ ਕਾਲ ਕਰ ਰਹੇ ਨੇ, ਜਿਨ੍ਹਾਂ ਦੀਆਂ ਫਰੂਟ ਮੰਡੀ ਵਾਲੀਆਂ ਵੀਡੀਓਜ਼ ਤੁਸੀਂ ਬਹੁਤ ਦੇਖਦੇ ਹੋ ਚੜ੍ਹਦੇ Punjab ਦੇ ਵਿੱਚ।
ਇਹ ਜਹਾਜ਼ ਤੇ ਲਾਇਆ ਸੀ ਨਾ, ਤੇ ਹੁਣ ਦੋ ਸਕਿੰਟ ਲੱਗਣੇ, ਜਹਾਜ਼ ਤੇ ਲੱਗਾ ਹੈ।
ਲਓ ਜੀ, ਇਹ ਫੋਨ ਕਹਿੰਦੇ ਜਹਾਜ਼ ਤੇ ਲੱਗਾ ਤੇ ਦੋ ਕੁ ਸਕਿੰਟ ਲੱਗਣਗੇ।
ਕਰੋ ਤੁਸੀਂ ਗੱਲਬਾਤ ਕਰੋ।
ਨਹੀਂ ਤੁਸੀਂ, ਮੈਂ ਤਾਂ ਗੱਲਬਾਤ ਕੀ ਕਰਨੀ ਹੈ, ਮੈਨੂੰ ਤਾਂ ਚੰਗਾ ਲੱਗ ਰਿਹਾ। ਮੇਰੇ ਤਾਂ ਹਾਲੇ ਤਾਂ Lahore ਦਾ ਸਰੂਰ ਨਹੀਂ ਉਤਰਿਆ। ਤੇ ਰਾਣਾ ਸਾਹਿਬ ਦੀ, ਤੁਹਾਡੀ, ਨਾਸਿਰ ਸਭ ਦੀ ਮੇਜ਼ਬਾਨੀ। ਲਓ ਜੀ, ਉਸਾਮਾ ਚਿਸ਼ਤੀ।
ਅਸਲਾਮ ਵਾਲੇਕੁਮ ਉਸਾਮਾ ਬਾਈ। ਉਸਾਮਾ ਬਾਈ, ਮੈਂ ਇਸ ਟਾਈਮ Lahore ਦੇ ਵਿੱਚ ਬੈਠਾ, ਮੇਰੇ ਕੋਲ ਚੜ੍ਹਦੇ Punjab ਤੋਂ ਪ੍ਰਾਹੁਣੇ ਬੈਠੇ ਆ, ਅ, ਸੁਨੀਲ ਗਵਾਸਕਰ ਸਾਹਿਬ। ਉਹਨਾਂ ਨਾਲ ਮੈਂ ਤੁਹਾਡੀ ਗੱਲ ਕਰਾਣੀ ਆ, ਉਹ ਤੁਹਾਨੂੰ ਬੁਲਾਣਗੇ ਇੱਥੇ, ਉਹ ਤੁਹਾਡੇ ਨਾਲ ਮਿਲਣਾ ਚਾਹੁੰਦੇ, ਉਹਨਾਂ ਕੋਲ ਵੀਜ਼ਾ।
ਜੀ ਜੀ ਉਸਾਮਾ ਸਾਹਿਬ, ਪਹਿਲੀ ਉਸਾਮਾ ਸਾਹਿਬ, ਸਲਾਮ।
ਸਰੋਇਆ ਸਾਹਿਬ ਬੋਲ ਰਹੇ ਹੋ? ਵਾਸਲਾਮ।
ਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ Sunil Kataria ਦੇ ਅਫੀਸ਼ੀਅਲ ਚੈਨਲ ਤੇ ਆਉਣ ਲਈ, ਔਰ ਤੁਸੀਂ ਇਸ ਵੀਡੀਓਜ਼ ਨੂੰ ਸ਼ੇਅਰ ਕਰ ਸਕਦੇ ਹੋ, ਜਿੰਨੀਆਂ ਵੀ ਵੀਡੀਓਜ਼ ਅਸੀਂ ਲਗਾਤਾਰ ਪਾ ਰਹੇ ਹਾਂ।
ਅੱਛਾ।
ਤੇ ਅੰਜੁਮ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕੁਝ ਕਹਿਣਾ ਚਾਹੁੰਦੇ ਹੋ ਚੜ੍ਹਦੇ Punjab 'ਚ ਆਪਦੇ ਮੁਰੀਦਾਂ ਨੂੰ, ਤੁਹਾਡੇ ਕੰਮ ਨੂੰ ਪਸੰਦ ਕਰਨ ਵਾਲਿਆਂ ਨੂੰ?
ਹਾਂਜੀ, ਮੈਂ ਨਹੀਂ, ਉਹ ਮੇਰੇ ਭੈਣ ਭਰਾ ਸਾਰੇ।
ਜੀ,
ਤੇ ਮੈਨੂੰ ਨਾ ਜੀ ਤੁਹਾਡਾ ਸ- ਅ, ਸੁਭਾਅ ਬਹੁਤ ਚੰਗਾ ਲੱਗਾ।
ਬਹੁਤ ਸ਼ੁਕਰੀਆ।
ਹਾਂਜੀ, ਤੇ ਇਦਾਂ ਵੱਡੇ ਭਰਾਵਾਂ ਤਾਂ ਕਿਉਂ ਰਾਣਾ ਸਾਹਿਬ?
ਹੂੰ
ਤੇ ਤੁਹਾਡੇ ਨਾਲ ਨਾ ਕੱਲ ਦੇ ਅਸੀਂ ਫਿਰ ਤੁਰ ਰਹੇ ਹਾਂ, ਇੰਜ ਜਮਾ ਨਹੀਂ ਲੱਗਦਾ ਵੀ ਕਿ ਅਸੀਂ ਅਸੀਂ ਉੱਥੋਂ ਕੋਈ ਬੰਦਾ ਆਇਆ ਹੈ।
ਤੁਹਾਨੂੰ ਇੱਕ ਸ਼ੇਰ ਵੀ ਸੁਣਾਇਆ ਸੀ, ਯਾਦ ਹੈ?
ਆਏ, ਉਹ ਸੁਣਾਇਓ।
ਕਾ ਕੱਪੜੇ ਕਾਲੇ ਵਾਲਾ।
ਹਾਂ, ਅੱਜ ਤੇ ਮੈਂ ਚਿੱਟੇ ਪਾਏ।
ਹਾਂ, ਨਹੀਂ, ਮੈਂ ਸ਼ੇਰ ਤੁਹਾਨੂੰ ਕੱਲ ਕਾਲੇ ਕੱਪੜਿਆਂ ਵਾਲਾ ਜਿਹੜਾ ਸੁਣਾਇਆ ਸੀਗਾ ਬਈ ਕਹਿੰਦੇ, ਨਾਨਕ ਦਾ ਮੈਂ ਬੰਦਾ ਹਾਂ, ਮੈਨੂੰ ਵੱਲ ਵਲੇਵੇਂ ਨਹੀਂ ਆਉਂਦੇ।
ਹਾਂ ਹਾਂ ਹਾਂ,
ਨਾਨਕ ਦਾ ਮੈਂ ਬੰਦਾ ਹਾਂ, ਮੈਨੂੰ ਵੱਲ ਵਲੇਵੇਂ ਨਹੀਂ ਆਉਂਦੇ।
ਮੈਨੂੰ ਹਾਏ ਹਾਏ,
ਮੈਂ ਰੂਹਾਂ ਨੂੰ ਰੁਸ਼ਨਾਉਂਦਾ ਹਾਂ, ਮੈਨੂੰ ਭਰਮ ਭੁਲੇਖੇ ਨਹੀਂ ਪਾਉਂਦੇ।
ਓਏ ਹੋਏ ਹੋਏ, ਵਾਹ ਵਾਹ ਵਾਹ,
ਕੱਪੜੇ ਭਾਵੇਂ ਕਾਲੇ ਨੇ, ਕੱਪੜੇ ਭਾਵੇਂ ਕਾਲੇ ਨੇ, ਪਰ ਚਿਹਰੇ ਉੱਤੇ ਹਾਸੀ ਏ।
ਹੂੰ, ਕਾਲੇ ਨੇ, ਹਾਏ ਹਾਏ ਹਾਏ,
ਮਿਹਨਤ ਮੇਰੀ ਕਮਾਈ ਏ, ਬਸ ਉਸੇ ਦਾ ਹੀ ਖਾਂਦਾ ਹਾਂ।
ਵਾਹ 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 ਵਾਹ।
ਨਾਨਕ ਦਾ ਮੈਂ ਬੰਦਾ ਹਾਂ, ਮੈਂ ਰੂਹਾਂ ਨੂੰ ਰੁਸ਼ਨਾਉਂਦਾ ਹਾਂ।
ਇਹ ਕਿਹਦਾ ਸ਼ੇਰ ਆ?
ਮੈਂ ਹੀ ਲਿਖਿਆ। ਹਾਂ, ਇਹ ਵੀ ਹੁਣ ਬਾਬਾ ਨਜਮੀ ਵਾਂਗੂ ਪੁੱਛਣਾ ਵੀ ਤੁਸੀਂ ਕੀ ਕਰਦੇ ਹੋ?
ਨਹੀਂ, ਉਹ ਬਾਬੇ ਨਾਲ ਤਾਂ
ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਸ਼ਿਕਵਾ ਕਰਨ ਮੁਕੱਦਰਾਂ ਦਾ, ਸੀਨਾ ਪਾੜ ਕੇ ਪੱਥਰਾਂ ਦਾ।
ਸ਼ੇਰ ਉਹ ਕੈਸਾ ਲੱਗਿਆ ਜਿਹੜਾ ਉਹਨੇ ਉਹਦੇ ਉੱਤੇ ਲਿਖਿਆ ਤੁਹਾਨੂੰ?
ਨਹੀਂ ਤੇ ਉਹ ਤਾਂ ਮੇਰਾ ਹੀ ਸ਼ੇਰ ਹੈ।
ਉਹ ਇਹਨਾਂ ਦਾ ਹੀ ਹੈ, ਉਹ ਇਹਨਾਂ ਦਾ ਹੀ ਤਾਂ ਲਿਖਿਆ ਨਾ।
ਇਹ ਆਪਣੇ ਅਹ, ਸ- ਸੁਨੀਲ ਸਾਹਿਬ ਸਾਡੇ ਅਹ, ਕਰਦੇ ਸ਼ਾਇਰੀ ਵੀ ਕਰਦੇ ਆ।
ਜੀ
ਜਿਹੜਾ ਸ਼ੇਰ ਜਿਹੜਾ ਹੁਣ ਸਾਨੂੰ ਸੁਣਾਇਆ, ਇਹ ਇਹਨਾਂ ਦਾ ਆਪ ਦਾ ਸ਼ੇਰ ਆ ਤੇ ਮਾਸ਼ਾਅੱਲਾ ਬੜੀ ਸੋਹਣੀ ਸ਼ਾਇਰੀ ਕਰਦੇ ਆ।
ਜੀ,
ਤੇ ਤੁਹਾ ਇਹਨਾਂ ਨੂੰ ਤੁਹਾਡੀਆਂ ਵੀਡੀਓ ਮੈਂ ਖਾਸੇ ਟਾਈਮ ਦਾ ਦੇਖਦਾ ਹੁੰਦਾ ਆਦੇ ਤੇ ਇੰਸਟਾ ਦੇ ਉੱਤੇ।
ਅੱਛਾ, ਤੇ ਚਲੋ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਹਾਂਜੀ
ਔਰ ਅਸੀਂ ਵੀ ਤੁਹਾਨੂੰ ਇੰਸਟਾ ਤੇ ਦੇਖਦੇ ਆਏ ਹਾਂ, ਪਰ ਹੁਣ ਅੱਜ ਮੁਲਾਕਾਤ ਹੋ ਗਈ ਹੈ।
ਹਾਂਜੀ, ਇੰਸਟਾ ਦਾ ਮੈਨੂੰ ਪਤਾ ਹੀ ਲੇਟ ਲੱਗਿਆ, ਹੁਣ ਮੈਂ ਇੰਸਟਾ ਦੇ ਉੱਤੇ ਹੈਗਾ।
ਹੂੰ ਨਹੀਂ ਨਹੀਂ, ਉਹ ਤਾਂ ਅਸੀਂ ਤੁਹਾਨੂੰ ਫੋਲੋ ਕਰਦੇ ਹਾਂ
ਹਾਂਜੀ, ਮ- ਮਿਹਰਬਾਨੀ ਜੀ।
ਜੀ।
ਤੇ ਬਾਕੀ ਇਹ ਆ ਵੀ
ਉੱਪਰ ਦੇਖਦੇ, ਹੋਟਲ 'ਚ ਕੋਈ ਖਰਾਬੀ ਤਾਂ ਨਹੀਂ?
ਨਹੀਂ ਨਹੀਂ, ਮੈਂ ਤੇ ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਅੱਛਾ, ਬਹੁਤ ਸ਼ੁਕਰੀਆ, ਮੈਨੂੰ ਵੀ ਬਹੁਤ ਚੰਗਾ ਲੱਗਿਆ।
ਹਾਂਜੀ, ਰਾਣੇ ਦੀਆਂ ਬਾਹਾਂ ਆਕੜ ਗਈਆਂ ਉਹਨੂੰ ਪਾਣ।
ਬਹੁਤ ਬਹੁਤ ਧੰਨਵਾਦ। ਰਾਣਾ ਸਾਹਿਬ ਦੀਆਂ ਬਾਹਾਂ ਆਕੜ ਗਈਆਂ ਨੇ, ਅੰਜੁਮ ਸਾਹਿਬ ਨੇ ਦੱਸਤਾ ਹੈ।
ਹਾਂਜੀ ਹਾਂਜੀ Sunil Kataria ਇਹਨਾਂ ਦੇ ਚੈਨਲ ਦਾ ਨਾਮ ਆ, ਤੇ ਉਹਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਇਹਨੂੰ ਸਾਇਲੈਂਟ ਕਰੋ।
ਹੂੰ ਲਓ ਜੀ, ਫੋਨ ਨੂੰ ਸਾਇਲੈਂਟ ਕਰੋ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਅੰਜੁਮ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।
ਅਸੀਂ ਨਾ ਖਾਸਾ ਟਾਈਮ ਹੋ ਗਿਆ ਸਕੂਟਰ ਨੂੰ ਸਕੂਟਰ ਨਹੀਂ ਕਹਿੰਦੇ, ਨਾ ਅਸੀਂ ਮੋਟਰਸਾਈਕਲ ਕਹਿੰਦੇ, ਕਹਿੰਦੇ ਆ ਲਾਡ ਤੋਂ ਗੱਡੀ, ਵੀ ਗੱਡੀ ਕੱਢ ਚਲੀਏ, ਗੱਡੀ ਕਿੱਥੇ ਤੇਰੀ। ਲੈ ਉਹ ਕੰਪਨੀ ਵਾਲਿਆਂ ਨੇ ਸੱਚੀ ਗੱਡੀ ਸਮਝ ਲਿਆ, ਹਜ਼ਾਰਾਂ ਤੋਂ ਕੀਮਤ ਲੱਖਾਂ 'ਚ ਕਰਤੀ, ਵੀ ਹੁਣ ਕਿਹੜਾ ਇਹਨੂੰ ਸੁਨਿਆਰੇ ਬਣਾਉਂਦੇ। ਪੀਪਾ, ਨਾ ਉਹਦਾ ਕੋਈ ਵਜਨ ਨਾ ਕੋਈ ਮਜ਼ਬੂਤੀ, ਤੇ ਉਹ ਕੀਮਤ ਹਰ ਮਹੀਨੇ ਨਾਲ ਵਧਾਈ ਜਾਂਦੇ। ਇੱਥੇ ਕਹਿੰਦਾ ਕਿ ਮੈਂ ਨਵਾਂ ਸਕੂਟਰ ਲੈਣਾ। ਮੈਂ ਕਿਹਾ ਪੁਰਾਣੇ ਨੂੰ ਕੀ ਹੈ? ਕਹਿੰਦਾ ਨਵਾਂ ਸਟੀਕਰ ਆਇਆ। ਮੈਂ ਕਿਹਾ ਉਹ ਪੁਰਾਣਾ ਸਟੀਕਰ ਉੱਤੇ ਮੂਤ ਦਿੰਦਾ ਹੈ, ਉਹ ਹੇਠਾਂ ਡੇਗ ਦਿੰਦਾ, ਵੀ ਸਟੀਕਰ ਤੂੰ ਚੱਟਣਾ, ਵੀ ਨਵੇਂ ਸਟੀਕਰ 'ਚ ਤੇਲ ਨਹੀਂ ਪੈਂਦਾ। ਦੁਨੀਆ ਦੇ ਕੋਈ ਦਿਮਾਗ ਖਰਾਬ ਆ, ਕੋਈ ਸਾਡੀ ਮੱਤ ਵੱਜੀ। ਕੋਈ ਬੰਦਾ ਪੁਰਾਣੇ ਟਾਈਮਾਂ 'ਚ ਕੋਈ ਮਸਕਤ ਓਮਾਨ ਗਿਆ, ਖਾਸਾ ਟਾਈਮ ਹੋ ਗਿਆ, ਪਿੱਛੋਂ ਕੋਈ ਪਿੰਡੋਂ ਉਹਦਾ ਕੋਈ ਬੰਦਾ ਆ ਗਿਆ ਤੇ ਉਹਨੂੰ ਪੁੱਛਦਾ, ਕਹਿੰਦਾ ਯਾਰ ਸਾਡੇ ਘਰ ਸੁੱਖ ਸਾਂਤ ਆ? ਉਹ ਕਹਿੰਦਾ ਜੀ ਘਰ ਸੁੱਖ ਸਾਂਤ ਆ, ਬਸ ਤੇਰੀ ਜਨਾਨੀ ਰੰਡੀ ਹੋ ਗਈ। ਲੈ ਕੂਕਾ ਮਾਰ ਕੇ ਰੋਣ ਨਹੀਂ ਲੱਗ ਪਿਆ। ਉਹਨੂੰ ਨਾਲ ਦੇ ਨੇ ਕਿਹਾ ਵੀ ਕਿਉਂ ਕਮਲਾ ਹੋਇਆ, ਤੂੰ ਮਰੇਂਗਾ ਤੇ ਉਹ ਰੰਡੀ ਹੋਊਗੀ। ਕਹਿੰਦਾ ਲੈ ਜਿਹੜਾ ਤੋੜੋਂ ਆਇਆ ਉਹ ਝੂਠ ਮਾਰਦਾ।